ਸਾਰੇ ਨਗਰ ਦੇ ਆਪਣੇ ਲੋਕ ਇੱਥੇ ਇਕਜੁੱਟ ਹੋ ਕੇ ਪਹੁੰਚੇ ਨੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਆਪਾਂ ਹੱਡਾ ਰੂੜੀ ਦੇ ਵਿਸ਼ੇ ਦੀ ਚਰਚਾ ਕਰਨ ਲਈ ਇਕੱਠੇ ਹੋਏ ਹਾਂ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਹੱਡਾ ਰੂੜੀ ਨੇੜੇ ਰਹਿਣ ਵਾਲੇ ਪਿੰਡ ਨਿਵਾਸੀਆਂ ਨੇ ਉਸ ਜਗ੍ਹਾ ਉੱਤੇ ਪਸ਼ੂ ਸੁੱਟਣ ਤੋਂ ਰੋਕ ਦਿੱਤਾ ਸੀ, ਕਿਉਂਕਿ ਉਹਨਾਂ ਦਾ ਕਹਿਣਾ ਇਹ ਹੈ ਵੀ ਨੇੜੇ ਤੇੜੇ ਦੇ ਰਹਿਣ ਵਾਲੇ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ, ਛੋਟੇ ਬੱਚੇ ਦੀ ਜਾਨ ਨੂੰ ਮਾਸਾਹਾਰੀ ਕੁੱਤਿਆਂ ਤੋਂ ਖਤਰਾ ਹੈ ਤੇ ਪਹਿਲਾਂ ਵੀ ਉੱਥੇ ਕਈ ਹਾਦਸੇ ਹੋ ਚੁੱਕੇ ਹਨ। ਅਸੀਂ ਇਹ ਮਸਲੇ ਤੇ ਚਰਚਾ ਕਰਨੀ ਇਸ ਲਈ ਜ਼ਰੂਰੀ ਸਮਝਦੇ ਹਾਂ ਕਿਉਂਕਿ ਹਰੇਕ 5 ਸਾਲ ਬਾਅਦ ਨਵੀਂ ਬਣੀ ਪੰਚਾਇਤ ਅੱਗੇ ਇਹ ਮੁੱਦਾ ਰੱਖ ਦਿੱਤਾ ਜਾਂਦਾ ਹੈ, ਜਿਸ ਵਿੱਚ ਕੁਝ ਲੋਕ ਸੱਚੀ ਦੁਖੀ ਹਨ, ਪਰ ਕੁਝ ਲੋਕ ਇਹਨਾਂ ਲੋਕਾਂ ਦਾ ਇਸਤੇਮਾਲ ਕਰਕੇ ਆਪਣੀ ਸਿਆਸੀਆਂ ਰੋਟੀਆਂ ਸੇਕਦੇ ਹਨ। ਇਸ ਕਰਕੇ ਇਸ ਦਾ ਹੱਲ ਪਿੰਡ ਨਾਲ ਮਿਲ ਕੇ ਕਰਨਾ ਜ਼ਰੂਰੀ ਹੈ। ਪਰ ਇਹ ਗੱਲ ਤੋਂ ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਹਨਾਂ ਲੋਕਾਂ ਦੇ ਜਜ਼ਬਾਤਾਂ ਨਾਲ ਨਾ ਖੇਡਿਆ ਜਾਵੇ। ਜੋ ਵੀ ਫੈਸਲਾ ਸਾਰੇ ਪਿੰਡ ਕਰੂਗਾ, ਸਾਰੇ ਪਿੰਡ ਨੂੰ ਮਨਜ਼ੂਰ ਹੋਊਗਾ, ਉਹੀ ਫੈਸਲਾ ਅੱਜ ਲਾਗੂ ਕਰ ਦਿੱਤਾ ਜਾਊਗਾ। ਇਹਦੇ ਵਿੱਚ ਪੰਜ ਗੱਲਾਂ ਪੰਚਾਇਤ ਨੇ ਸੋਚੀਆਂ ਸੀਗੀਆਂ ਵੀ ਜਿਹੜੇ ਸਾਰੇ ਪਿੰਡ ਦੇ ਲੋਕਾਂ ਦੇ ਵੀ ਸੁਝਾਅ ਨੇ ਤੇ ਹੱਡਾ ਰੂੜੀ ਦੇ ਨੇੜੇ ਦੇ ਲੋਕਾਂ ਦੇ ਵੀ ਸੁਝਾਅ ਨੇ। ਪਹਿਲੀ ਗੱਲ ਇਹ ਸੋਚੀ ਸੀ ਵੀ ਆਪਣੇ ਪਿੰਡ ਕੋਲ ਅਲੱਗ-ਅਲੱਗ ਥਾਵਾਂ ਤੇ ਦੋ ਥਾਂ ਤੇ ਪੰਚਾਇਤੀ ਜ਼ਮੀਨ ਹੈ। ਜੇ ਉੱਥੇ ਦੇ ਨੇੜਲੇ ਲੋਕ ਸਹਿਮਤੀ ਦਿੰਦੇ ਨੇ ਵੀ ਇੱਥੇ ਹੱਡਾ ਰੂੜੀ ਰਖਾਈ ਜਾਵੇ, ਤਾਂ ਉੱਥੇ ਨਵੀਂ ਤਕਨੀਕ ਨਾਲ ਹੱਡਾ ਰੂੜੀ ਬਣਾਈ ਜਾਊਗੀ। ਦੂਜੀ ਗੱਲ ਇਹ ਸੀ ਵੀ ਜੇਕਰ ਪਿੰਡ ਦੇ ਲੋਕ ਆਪਣੇ ਘਰਾਂ ਜਾਂ ਖੇਤਾਂ ਵਿੱਚ ਡੰਗਰ ਦੱਬ ਸਕਦੇ ਹਨ ਤਾਂ ਵੀ ਮਸਲੇ ਦਾ ਹੱਲ ਹੋ ਸਕਦਾ, ਪਰ ਇਸ ਵਿੱਚ ਮਸਲਾ ਇਹ ਹੈ ਵੀ ਪਿੰਡ ਦੇ ਕੁਝ ਲੋਕਾਂ ਕੋਲੇ ਜਗ੍ਹਾ ਬਿਲਕੁਲ ਵੀ ਹੈ ਨਹੀਂ ਗੀ। ਤੀਜੀ ਗੱਲ ਇਹ ਸੀ ਵੀ ਹੱਡਾ ਰੂੜੀ ਦੇ ਨੇੜਲੇ ਲੋਕਾਂ ਦੀ ਇੱਕ ਠੇਕੇਦਾਰ ਨਾਲ ਗੱਲ ਹੋਈ ਸੀ, ਪੰਚਾਇਤ ਨੇ ਵੀ ਉਸ ਬੰਦੇ ਨਾਲ ਗੱਲ ਕੀਤੀ ਸੀ। ਉਹ ਇੱਕ ਪਸ਼ੂ ਮਰਨ ਤੇ ਕੁਝ ਸਮੇਂ ਬਾਅਦ ਘਰੋਂ ਪਸ਼ੂ ਚੱਕ ਕੇ ਲੈ ਜਾਇਆ ਕਰੂਗਾ, ਪਰ ਉਹ ਠੇਕੇਦਾਰ ਛੋਟੇ ਪਸ਼ੂ ਦਾ 500 ਰੁਪਇਆ ਮੰਗਦਾ ਤੇ ਵੱਡੇ ਪਸ਼ੂ ਦਾ 800 ਰੁਪਇਆ ਮੰਗਦਾ। ਚੌਥੀ ਗੱਲ ਇਹ ਸੀ ਵੀ ਜੇਕਰ ਕੋਈ ਵੀ ਪੁਰਾਣਾ ਜਾਂ ਨਵਾਂ ਠੇਕੇਦਾਰ ਪਿੰਡ ਤੋਂ ਬਾਹਰ ਕਿਸੇ ਹੋਰ ਹੱਡਾ ਰੂੜੀ ਨਾਲ ਗੱਲ ਕਰਕੇ ਉੱਥੇ ਮਰਿਆ ਪਸ਼ੂ ਸੁੱਟ ਸਕਦਾ ਹੈ, ਤਾਂ ਪੰਚਾਇਤ ਉਸ ਨੂੰ ਸਾਲਾਨਾ 1 ਲੱਖ ਰੁਪਇਆ ਦੇਵੇਗੀ ਤੇ ਜਿਸ ਬੰਦੇ ਦਾ ਪਸ਼ੂ ਮਰਿਆ ਹੋਵੇਗਾ ਉਹ ਬੰਦਾ 200 ਰੁਪਇਆ ਦਊਗਾ ਤੇ ਜਿਹੜੇ ਉੱਥੇ ਦੇ ਨੇੜਲੇ ਘਰ ਰਹਿੰਦੇ ਨੇ ਉਹ 500 ਰੁਪਇਆ ਮਹੀਨਾ ਦੇਣਗੇ, ਜਿਹੜਾ ਕਿ ਇੱਕ ਦਿਨ ਦਾ 16 ਰੁਪਏ ਬਣਦਾ ਹੈਗਾ। ਜੇ ਉਹ ਮਤਲਬ ਉੱਥੇ ਨੇੜਲੇ ਲੋਕ ਆਪਣੇ ਬੱਚਿਆਂ ਦੀ ਖੁਸ਼ਹਾਲੀ ਚਾਹੁੰਦੇ ਨੇ ਜਾਂ ਉਹ ਦੁਖੀ ਨੇ ਇਹ ਚੀਜ਼ ਤੋਂ, ਤਾਂ 16 ਰੁਪਏ ਕੋਈ ਜ਼ਿਆਦਾ ਨਹੀਂ ਗੇ ਉਹਨਾਂ ਵਾਸਤੇ। ਤੇ ਉਦੋਂ ਬਾਅਦ ਵਿੱਚ ਜਿਹੜੀ ਹੱਡਾ ਰੂੜੀ ਦੀ ਜਗ੍ਹਾ ਹੈਗੀ ਉਹਦੀ ਮਿਣਤੀ ਕਰਾਈ ਜਾਊਗੀ, ਉੱਥੇ ਦਰਖਤ ਲਾਏ ਜਾਣਗੇ, ਬੂਟੇ ਲਾਏ ਜਾਣਗੇ, ਉਹ ਜਗ੍ਹਾ ਵਧੀਆ ਬਣਾਈ ਜਾਊਗੀ। ਜੇ ਪੰਚਾਇਤ 1 ਲੱਖ ਰੁਪਇਆ ਦਊਗੀ ਤਾਂ ਪੰਚਾਇਤ ਉਹ ਜਗ੍ਹਾ ਨੂੰ ਵਰਤੋਂ ਦੇ ਵਿੱਚ ਵੀ ਲਊਗੀ। ਹੱਡਾ ਰੂੜੀ ਨੂੰ ਬਕਾਇਦਾ ਅਲੱਗ ਤੋਂ ਪਹਾ ਲੱਗਿਆ ਹੋਇਆ, ਠੀਕ ਹੈ। ਪੰਜਵੀਂ ਆਖਰੀ ਸੁਝਾਅ ਇਹ ਸੀਗਾ ਵੀ ਜਿਸ ਜਗ੍ਹਾ ਉੱਪਰ ਹੱਡਾ ਰੂੜੀ ਬਣੀ ਹੋਈ ਹੈ, ਮੌਜੂਦ ਹੈ, ਵੀ ਉੱਥੇ ਕੋਈ ਵੀ ਬੰਦਾ ਜੇ ਪਿੰਡ ਦਾ ਆ ਕੇ ਕਹਿੰਦਾ ਵੀ ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਹ ਤਕਨੀਕ ਲੱਗੀ ਹੋਈ ਹੈ, ਵੀ ਇੱਥੇ ਵੀ ਕੋਈ ਵੀ ਪ੍ਰੋਜੈਕਟ ਲਾ ਲਊਗਾ ਜਿਹਦੇ ਨਾਲ ਮੁਸ਼ਕ ਨਾ ਆਵੇ ਜਾਂ ਹੱਡਾ ਰੂੜੀ ਕਵਰ ਹੋ ਜੇ, ਵੀ ਪਿੰਡ ਉੱਥੇ ਨੇੜੇ ਤੇੜੇ ਦੇ ਲੋਕਾਂ ਨੂੰ ਪ੍ਰੋਬਲਮ ਨਾ ਹੋਵੇ, ਚਾਹੇ ਉਹ 'ਤੇ 5 ਲੱਖ ਰੁਪਇਆ ਲੱਗੇ, 10 ਲੱਖ ਰੁਪਇਆ ਲੱਗੇ, ਸਾਰਾ ਖਰਚਾ ਪੰਚਾਇਤ ਕਰੂਗੀ। ਪਰ ਜੇਕਰ ਇਹ ਇਹਨਾਂ ਵਿੱਚੋਂ ਕਿਸੇ ਵੀ ਸ਼ਰਤ ਤੇ ਲੋਕਾਂ ਦੀ ਸਹਿਮਤੀ ਨਹੀਂ ਹੁੰਦੀ, ਚਾਹੇ ਪਿੰਡ ਵਾਲੇ ਲੋਕਾਂ ਦੀ ਕਹਿ ਲਓ, ਚਾਹੇ ਹੱਡਾ ਰੂੜੀ ਵਾਲੇ ਲੋਕਾਂ ਦੀ ਕਹਿ ਲਓ, ਤਾਂ ਹੱਡਾ ਰੂੜੀ ਜਿਹੜੀ ਜਗ੍ਹਾ ਤੇ ਹੈ ਉੱਥੇ ਹੀ ਰਹੂਗੀ ਤੇ ਜੇ ਉਹ ਜਗ੍ਹਾ ਤੇ ਹੱਡਾ ਰੂੜੀ ਜਾਂ ਡੰਗਰ ਸਿੱਟਣ ਤੇ ਕੋਈ ਰੋਕੂਗਾ ਤਾਂ ਉਹਨਾਂ ਤੇ ਮਜਬੂਰਨ ਕਾਨੂੰਨਨ ਕਾਰਵਾਈ ਕਰਨੀ ਪਊਗੀ। ਬਸ ਇਹ ਗੱਲਬਾਤ ਹੈ। ਬਾਕੀ ਸਾਰੇ ਪਿੰਡ ਦੇ ਬੰਦੇ ਸਲਾਹ ਕਰ ਲਓ ਵੀ ਤੁਹਾਡੀ ਇਹ ਤੇ ਕੀ ਰਾਏ ਹੈ।
ਇਹਨਾਂ ਦੇ ਵੀ ਹੱਕ ਦੀਆਂ ਗੱਲਾਂ ਰੱਖਤੀਆਂ, ਆਪਾਂ ਪਿੰਡ ਦੇ ਵੀ ਹੱਕ ਦੀਆਂ ਗੱਲਾਂ ਰੱਖਤੀਆਂ, ਜੋ ਜੋ ਪ੍ਰੋਬਲਮਾਂ ਨੇ ਇਹਨਾਂ ਨੂੰ ਨੇ ਜਾਂ ਪਿੰਡ ਦੇ ਹੋਰ ਲੋਕਾਂ ਨੂੰ ਨੇ। ਇਹਦਾ ਮਸਲਾ ਜਿਹੜਾ ਇਹ ਤਾਂ ਬਹਿ ਕੇ ਇਹੀ ਹੱਲ ਹੋਊਗਾ। ਮੁੜ ਕੇ ਕੱਲ੍ਹ ਨੂੰ ਉੱਥੇ ਡੰਗਰ ਸਿੱਟਣ ਜਾਵੇ, ਪਿੰਡ ਦੇ ਕਿਸੇ ਬੰਦੇ ਦੇ ਸੱਟ ਫੇਟ ਮਾਰੀ ਜਾਵੇ, ਉਦੋਂ ਬਾਅਦ 'ਚ ਪਰਚੇ ਹੋਣਗੇ। ਜੇ ਪਰਚਾ ਹੋ ਗਿਆ ਫਿਰ ਐਵੇਂ ਸਾਰੀ ਜ਼ਿੰਦਗੀ ਖਰਾਬ ਹੋ ਜਾਂਦੀ ਜੇ ਕਿਸੇ ਤੇ ਪਰਚਾ ਹੋ ਗਿਆ। ਫਿਰ ਕੀ ਕਹਿਣਗੇ ਵੀ ਪਿੰਡ ਨੇ ਨੁਕਸਾਨ ਕਰਤਾ ਕਿਸੇ ਦਾ, ਉਹ ਚੀਜ਼ ਦਾ ਫਾਇਦਾ ਨਹੀਂ ਹੋਣਾ। ਕਿਉਂਕਿ ਸਰਪੰਚ ਨੂੰ ਵੀ ਆਪਾਂ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ ਜਾਂ ਕਿਸੇ ਇੱਕ ਮੈਂਬਰ ਨੂੰ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ ਵੀ ਤੁਸੀਂ ਐਂ ਕਰੋ ਜਾਂ ਉਹ ਕਰੋ। ਹੁਣ ਜੇ ਇੱਕ ਪਾਸੇ ਤੁਸੀਂ ਚਲੋ ਆਪਾਂ ਮੰਨਦੇ ਹਾਂ ਵੀ ਤੁਸੀਂ 150 ਬੰਦਾ 200 ਬੰਦਾ ਹੈ, ਆਪਾਂ ਉਹਨਾਂ ਦੇ ਹੱਕ ਦੀ ਗੱਲ ਅੱਜ ਰੱਖੀ ਵੀ ਆਹ ਆਹ ਉਹਨਾਂ ਨੂੰ ਮਸਲਾ ਭਾਈ, ਪਰ ਇੱਕ ਪਾਸੇ 5500 ਬੰਦਾ, ਦੋ ਪਿੰਡ ਨੇ, ਉਹਨਾਂ ਦੀ ਵੀ ਤਾਂ ਆਪਾਂ ਨੂੰ ਗੱਲ ਸੁਣਨੀ ਪਊਗੀ।
ਸੁਣਨੀ ਪਊਗੀ ਜੀ।
ਆਪਾਂ ਉੱਥੇ ਇਹ ਤਾਂ ਨਹੀਂ ਕਰ ਸਕਦੇ ਵੀ ਮਤਲਬ ਕਿ ਇੱਕ ਅੜੀ ਕਰ ਲਈ ਵੀ ਅਸੀਂ ਤਾਂ ਇਹ ਕੰਮ ਹੋਣ ਨਹੀਂ ਦਿੰਦੇ। ਹੁਣ ਅੱਜ ਦੀ ਘੜੀ ਤਾਂ ਪੰਚਾਇਤ ਇਹ ਗੱਲ ਕਹਿੰਦੀ ਵੀ ਹੱਡਾ ਰੂੜੀ ਹੈ ਜਿਹੜੀ, ਉੱਥੇ ਨਿਸ਼ਾਨਦੇਹੀ ਕਰਾ ਕੇ ਵੱਡੀ ਬਣ ਜੂ, ਸ਼ੈੱਡ ਬਣ ਜੂ ਪ੍ਰੋਪਰ, ਵੀ ਡੰਗਰ ਉੱਥੇ ਬਾਹਰ ਨਹੀਂ ਡਿੱਗਿਆ ਕਰੂਗਾ, ਅੰਦਰ ਜਾਇਆ ਕਰੂਗਾ ਪ੍ਰੋਪਰ, ਤੇ ਉਹਦੇ ਉੱਤੇ ਚਿਮਨੀਆਂ ਲੱਗ ਜਾਣਗੀਆਂ, ਉੱਥੇ ਸਮੈਲ ਨਹੀਂ, ਆਲੇ ਦੁਆਲੇ ਦਰਖਤ ਲੱਗ ਜਾਣਗੇ, ਬੂਟੇ ਲੱਗ ਜਾਣਗੇ, ਤੇ ਜਿਹੜੀ ਤੁਹਾਡੀ ਉੱਥੇ ਸੜਕ ਤੱਕ ਗਲੀ ਬਣਨ ਵਾਲੀ ਆ ਉਹ ਗਲੀ ਵੀ ਬਣ ਜੂਗੀ, ਸੀਵਰੇਜ ਦਾ ਕੰਮ ਵੀ ਹੋ ਜੂਗਾ, ਨਾਲੀਆਂ ਬਣ ਜਾਣਗੀਆਂ। ਐਦੂ ਉੱਤੇ ਤਾਂ ਪੰਚਾਇਤ ਕੁਝ ਵੀ ਨਹੀਂ ਕਰ ਸਕਦੀ। ਜੇ ਆਪਾਂ ਫੇਰ ਵੀ ਕਿਸੇ ਗੱਲ 'ਚ ਕਹਿੰਦੇ ਆ ਵੀ ਪੰਚਾਇਤ ਨੇ ਸਾਡਾ ਸਾਥ ਨਹੀਂ ਦਿੱਤਾ, ਲੋਕਾਂ ਨੇ ਸਾਡਾ ਸਾਥ ਨਹੀਂ ਦਿੱਤਾ।